ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Malwa farm information channel ਤੇ। ਹੁਣ ਕਣਕਾਂ ਨੇ ਜਿਹੜੀਆਂ ਉਹ ਲਗਭਗ ਵਿੱਚ ਬਹੁਤ ਸਾਰੀਆਂ ਕਣਕਾਂ ਸੱਠ ਦਿਨ ਕ੍ਰਾਸ ਕਰ ਚੁੱਕੀਆਂ ਨੇ ਤੇ ਕੁਛ ਕੁ ਕਣਕਾਂ ਤੀਹ ਪੈਂਤੀ ਦਿਨ, ਪੱਚੀ ਦਿਨਾਂ ਤੇ ਵੀ ਖੜ੍ਹੀਆਂ ਨੇ। ਬਹੁਤ ਸਾਰੇ ਖੇਤਾਂ ਦੇ ਵਿੱਚ ਗੁੱਲੀ ਡੰਡੇ ਵਾਲੀ ਦਵਾਈ ਨੇ ਜਿਹੜੇ ਕੰਮ ਸੌ ਪਰਸੈਂਟ ਕੀਤਾ, ਸੌ ਨਹੀਂ ਤਾਂ ਨੱਬੇ ਪਚਾਨਵੇਂ ਪਰਸੈਂਟ ਪੱਕੇ ਕੀਤਾ ਅਤੇ ਕਿਤੇ ਕਿਤੇ ਬਿਲਕੁਲ ਵੀ ਕੰਮ ਨਹੀਂ ਕੀਤਾ। ਜਾਂ ਆਪਾਂ ਕਹਿ ਲਈਏ ਕਿ ਜਿਹੜਾ ਗੁੱਲੀ ਡੰਡਾ ਉਹ ਬਿਲਕੁਲ ਉਸ ਤਰ੍ਹਾਂ ਹੀ ਖੜ੍ਹਾ ਰਿਹਾ, ਜਾਂ ਅਜਿਹੀਆਂ ਸਥਿਤੀਆਂ ਉਹਨਾਂ ਨੇ ਕਿ ਗੁੱਲੀ ਡੰਡਾ ਇੱਕ ਵਾਰੀ ਉੱਪਰੋਂ ਥੋੜ੍ਹੀਆਂ ਜਿਹੀਆਂ ਪਲੂਮਣਾਂ ਜਿਹੀਆਂ ਪੱਤੇ ਜੇ ਜਿਹੜੀ ਆਪਾਂ ਕਹਿ ਦਈਏ ਟਿੱਪ ਜੀ ਬਰਨ ਹੋਈ, ਥੋੜ੍ਹਾ ਜਿਹਾ ਮੱਚਿਆ ਉੱਪਰੋਂ, ਜਾਂ ਆਪਾਂ ਕਹਿ ਲਈਏ ਥੋੜ੍ਹਾ ਜਿਹਾ ਉਹਨੇ ਮੋੜਾ ਖਾਧਾ, ਵਾਪਸ ਨੂੰ ਮੁੜਿਆ ਥੱਲੇ ਵੱਲ ਨੂੰ, ਪਰ ਫਿਰ ਦੁਬਾਰਾ ਚੱਲ ਪਿਆ। ਕੀ ਕਾਰਨ ਨੇ? ਕਿਹੜੀ ਦਵਾਈ ਇਹਨੂੰ ਮਾਰ ਸਕਦੀ ਹੈ ਜਿਹੜੀ ਕਿ ਬਿਲਕੁਲ ਆਪਾਂ ਕਹਿ ਦਈਏ ਕਿ ਇੱਕ ਦਾਣਾ ਵੀ ਗੁੱਲੀ ਡੰਡੇ ਦਾ ਆਪਣੇ ਖੇਤ ਦੇ ਵਿੱਚ ਨਾ ਰਹੇ? ਆਪਾਂ ਉਹਦੇ ਬਾਰੇ ਗੱਲਬਾਤ ਕਰਦੇ ਹਾਂ, ਕੀ ਕਹਾਣੀ ਹੈ ਇਹ। ਉਸ ਤੋਂ ਪਹਿਲਾਂ ਜੇਕਰ ਨਵੇਂ ਚੈਨਲ 'ਤੇ ਆਏ ਹੋ, ਚੈਨਲ ਸਬਸਕ੍ਰਾਈਬ ਕਰ ਲਓ, ਬੈਲ ਆਈਕੋਨ ਦਬਾ ਲਓ, ਅਗਲੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣਗੀਆਂ। ਸੋ ਹੁਣ ਤੁਸੀਂ ਆਮ ਹੀ ਸੁਣਦੇ ਹੋਣੇ ਕਿ ਗੁੱਲੀ ਡੰਡਾ ਬਿਲਕੁਲ ਵੀ ਖੇਤ ਦੇ ਵਿੱਚੋਂ ਖਤਮ ਹੋ ਗਿਆ, ਤਾਂ ਉਹਦੇ ਕੀ ਕਾਰਨ ਨੇ? ਹੁਣ ਇੱਥੇ ਆਪਾਂ ਤੁਹਾਨੂੰ ਕੋਈ ਖਾਸ ਇੱਕ ਖਾਸ ਦਵਾਈ ਦੀ ਗੱਲ ਨਹੀਂ ਕਰਦੇ, ਕਿਉਂਕਿ ਦੇਖੋ ਐਕਸੀਅਲ ਹੋਈ ਜਾਂ ਟੋਪਿਕ ਹੋਈ ਜਾਂ ਆਪਾਂ ਕੋਈ ਵੀ ਦਵਾਈ ਦਾ ਨਾਮ ਲੈ ਲਈਏ, ਅਟਲਾਂਟਿਸ ਹੋਈ ਜਾਂ ਲੀਡਰ ਟੋਟਲ, ਵਕੀਰਾ, ਸਨਕੋਰ ਹੋ ਗਈ ਜਾਂ ਅਮਰੀਵੋ ਜਾਂ ਕੋਈ ਵੀ ਏ ਬੀ ਸੀ, ਜਿਹੜੀ ਵੀ ਦਵਾਈ ਤੁਸੀਂ ਆਪਣੇ ਖੇਤ ਦੇ ਵਿੱਚ ਵਰਤਦੇ ਹੋ, ਉਹ ਕਈ ਵਾਰੀ ਕੰਮ ਨਹੀਂ ਕਰਦੀ ਤੁਹਾਡੇ ਖੇਤ ਦੇ ਵਿੱਚ। ਦੂਸਰੇ ਕਿਸਾਨ ਦੇ ਖੇਤ ਦੇ ਵਿੱਚ ਉਸੇ ਦਵਾਈ ਨੇ ਬਿਲਕੁਲ ਵਧੀਆ ਕੰਮ ਕੀਤਾ ਹੁੰਦਾ। ਇਸੇ ਕਰਕੇ ਜਿਹੜੀ ਬਹਿਸ ਆ ਉਹ ਇੱਕ ਆਪਾਂ ਕਹਿ ਦਈਏ ਬਹਿਸ ਦਾ ਹਿੱਸਾ ਬਣ ਜਾਂਦੀ ਹੈਗੀ ਦਵਾਈ, ਜਦੋਂ ਕਿ ਕਿਤੇ ਨਾ ਕਿਤੇ ਗਲਤੀਆਂ ਹੁੰਦੀਆਂ ਨੇ। ਆਪਾਂ ਸਿਰਫ ਵੀਡੀਓ ਦੇ ਵਿੱਚ ਉਹਨਾਂ ਸਾਵਧਾਨੀਆਂ ਦੀ ਗੱਲਬਾਤ ਕਰਾਂਗੇ ਕਿਸਾਨ ਭਰਾਵੋ, ਜਿਹੜੀਆਂ ਸਾਵਧਾਨੀਆਂ ਤੁਸੀਂ ਕੋਈ ਵੀ ਦਵਾਈ ਵਰਤਣ ਦੇ ਸਮੇਂ 'ਤੇ ਵਰਤਣੀਆਂ ਹੁੰਦੀਆਂ ਨੇ। ਕਿਉਂਕਿ ਦੇਖੋ ਦਵਾਈ ਤੁਸੀਂ ਕਿੰਨੀ ਵੀ ਮਹਿੰਗੀ ਵਰਤ ਲਓ, ਜੇਕਰ ਉੱਥੇ ਕਿਤੇ ਨਾ ਕਿਤੇ ਤੁਸੀਂ ਅਣਗਹਿਲੀ ਕੀਤੀ ਆ, ਤੁਹਾਡੇ ਮੌਸਮ ਫੇਵਰ ਦੇ ਵਿੱਚ ਨਹੀਂ ਹੈਗਾ, ਤੁਹਾਡੇ ਜਿਹੜੀ ਨਮੀ ਹੈਗੀ ਖੇਤ ਦੀ ਉਹ ਨਹੀਂ ਹੈਗੀ ਸਹੀ ਪ੍ਰੋਪਰ ਢੰਗ ਦੀ, ਫਿਰ ਉਹ ਦਵਾਈ ਕਿੰਨੀ ਵੀ ਮਹਿੰਗੀ ਆ ਉਹਨੇ ਕੰਮ ਨਹੀਂ ਕਰਨਾ। ਇਸੇ ਕਰਕੇ ਕੁਛ ਦਵਾਈਆਂ ਕੁਛ ਏਰੀਏ ਦੇ ਵਿੱਚ ਜਾਂ ਕੁਛ ਕੁ ਆਪਾਂ ਕਹਿ ਲਈਏ ਕਿ ਕਿਸਾਨਾਂ ਦੇ ਖੇਤਾਂ ਦੇ ਵਿੱਚ ਕੰਮ ਕਰਦੀਆਂ ਨੇ ਅਤੇ ਕੁਛ ਕੁ ਦਵਾਈਆਂ ਨੇ ਜਿਹੜੀਆਂ ਬਹੁਤ ਸਾਰੇ ਕਿਸਾਨਾਂ ਦੇ ਖੇਤਾਂ ਦੇ ਵਿੱਚ ਉਹੀ ਦਵਾਈਆਂ ਕੰਮ ਨਹੀਂ ਕਰਦੀਆਂ। ਮੰਨ ਲਈਏ ਕਿ ਕਿਤੇ ਨਾ ਕਿਤੇ ਲੀਡਰ ਵੀ ਕੰਮ ਕਰਨੋਂ ਹਟ ਗਈ, ਬੰਦ ਕਰ ਦਿੱਤਾ, ਬਹੁਤ ਸਾਰੇ ਕਿਸਾਨਾਂ ਦਾ ਮੰਨਣਾ, ਪਰ ਕਿਤੇ ਨਾ ਕਿਤੇ ਕਿਸਾਨ ਅੱਜ ਵੀ ਲੀਡਰ ਵਰਤ ਰਹੇ ਨੇ, ਸਰਫੂ ਸਲਫੂਰਨ ਵਾਲਾ ਟੈਕਨੀਕਲ ਆ ਜਿਹੜਾ, ਜਾਂ ਆਪਾਂ ਕਹਿ ਲਈਏ ਕਿ ਕਿਤੇ ਪਿਛਲੇ ਦਿਨਾਂ ਦੇ ਵਿੱਚ ਵਕੀਰਾ ਬਹੁਤ ਸਾਰੇ ਕਿਸਾਨ ਭਰਾਵਾਂ ਨੇ ਖੇਤਾਂ ਦੇ ਵਿੱਚ ਬੀਜਣ ਦੇ ਸਮੇਂ 'ਤੇ ਕੀਤੀ ਜਾਂ ਪਾਣੀ ਲਾਉਣ ਤੋਂ ਦੋ ਤਿੰਨ ਦਿਨ ਪਹਿਲਾਂ ਕੀਤੀ, ਪਰ ਉੱਥੇ ਕਿਤੇ ਕੰਮ ਨਹੀਂ ਕੀਤਾ। ਕਹਿਣ ਦਾ ਭਾਵ ਬਾਹਲੀਆਂ ਗੱਲਾਂ ਨਾ ਕਰਦੇ ਹੋਏ ਮੇਨ ਪੁਆਇੰਟਾਂ ਦੀ ਗੱਲ ਕਰਦੇ ਹਾਂ ਆਪਾਂ।
ਪਹਿਲਾਂ ਤਾਂ ਕਿਸਾਨ ਭਰਾਵੋ, ਤੁਸੀਂ ਦਵਾਈ ਕੋਈ ਵੀ ਵਰਤਦੇ ਹੋ, ਪਹਿਲਾ ਨੰਬਰ ਤਾਂ ਇਹ ਦੇਖੋ ਕਿ ਤੁਸੀਂ ਪਿਛਲੇ ਸਾਲਾਂ ਦੇ ਵਿੱਚ ਕਿਹੜੀ ਦਵਾਈ ਤੋਂ ਵਧੀਆ ਰਿਜ਼ਲਟ ਲੈਤੇ ਨੇ। ਹੁਣ ਇੱਥੇ ਇਹ ਚੀਜ਼ ਵੀ ਮੈਟਰ ਕਰਦੀ ਹੈ ਕਿ ਕਈ ਵਾਰੀ ਇਹ ਵੀ ਕਿਹਾ ਜਾਂਦਾ ਕਿ ਹਰ ਸਾਲ ਇੱਕੋ ਦਵਾਈ ਵਰਤਣ ਦੇ ਨਾਲ ਜਿਹੜਾ ਸਹਿਣ ਸ਼ਕਤੀ ਹੈ ਜਿਹੜੀ ਜਿਹੜੀ ਗੁੱਲੀ ਡੰਡਾ ਘੱਟ ਮਰਨ ਦਾ ਕਾਰਨ ਬਣਦੀ ਹੈ। ਪਰ ਕਿਤੇ ਨਾ ਕਿਤੇ ਜੇਕਰ ਤੁਸੀਂ ਦੋ ਸਾਲ ਤੱਕ ਵੀ ਇੱਕ ਟੈਕਨੀਕਲ ਵਰਤ ਲਓਗੇ, ਕੋਈ ਬਾਹਲੀ ਵੱਡੀ ਆਫਤ ਨਹੀਂ ਆਉਣ ਵਾਲੀ, ਕਿਉਂਕਿ ਤੁਹਾਡੇ ਖੇਤ ਦੇ ਵਿੱਚ ਉਸ ਚੀਜ਼ ਦੇ ਉੱਤੇ ਕੰਮ ਹੋ ਜਾਣਾ ਚਾਹੀਦਾ, ਨਾ ਕਿ ਆਪਾਂ ਇਸ ਲਾਈਨ 'ਤੇ ਚੱਲਣਾ ਕਿ ਆਪਾਂ ਨੇ ਤਾਂ ਪਿਛਲੇ ਸਾਲ ਜੀ ਇਹ ਟੈਕਨੀਕਲ ਵਰਤਿਆ, ਇਸ ਵਾਰ ਨਹੀਂ ਵਰਤਣਾ। ਤੁਸੀਂ ਦੇਖੋ ਪਹਿਲੇ ਨੰਬਰ 'ਤੇ ਤੁਹਾਡੇ ਖੇਤ ਦੇ ਵਿੱਚ ਕਿਹੜੇ ਟੈਕਨੀਕਲ ਨੇ ਕੰਮ ਕੀਤਾ। ਉਹ ਕੋਈ ਵੀ ਹੋ ਸਕਦਾ ਗਾ, ਏ ਬੀ ਸੀ ਡੀ, ਜਿਹੜਾ ਵੀ ਤੁਸੀਂ ਮਰਜ਼ੀ ਵਰਤ ਸਕਦੇ ਹੋ। ਪਰ ਇੱਕ ਗੱਲ ਧਿਆਨ ਦੇ ਵਿੱਚ ਰੱਖਣਾ, ਇਹ ਚੀਜ਼ ਤੁਸੀਂ ਪਹਿਲੇ ਨੋਟ ਕਰਕੇ ਰੱਖਣੀ ਹੈ ਕਿ ਜੇਕਰ ਸੱਠ ਕੁ ਦਿਨਾਂ ਦੀ ਕਣਕ ਹੋ ਗਈ, ਉੱਥੇ ਕੋਸ਼ਿਸ਼ ਕਰਿਓ ਜੇਕਰ ਥੋੜ੍ਹਾ ਮੋਟਾ ਗੁੱਲੀ ਡੰਡਾ ਤੁਹਾਨੂੰ ਦਿਖਾਈ ਦਿੰਦਾ ਜਾਂ ਤੁਹਾਡੇ ਜੜ੍ਹਾਂ ਦੇ ਵਿੱਚ ਕਿਤੇ ਨਾ ਕਿਤੇ ਕਣਕ ਦੇ ਗੁੱਲੀ ਡੰਡਾ ਲੱਗਦਾ ਕਿ ਦੂਸਰੇ ਪਾਣੀ 'ਤੇ ਹੋ ਗਿਆ, ਕਣਕ ਕਾਫੀ ਟੱਪ ਚੁੱਕੀ ਆ, ਫਿਰ ਉੱਥੇ ਕਿਤੇ ਨਾ ਕਿਤੇ ਹੋ ਸਕਦਾ ਤਾਂ ਕਿਨਾਰਾ ਕਰ ਸਕਦੇ ਹੋ ਛਿੜਕਾਅ ਕਰਨ ਤੋਂ। ਥੋੜ੍ਹਾ ਮੋਟਾ ਗੁੱਲੀ ਡੰਡਾ ਉਹਨਾਂ ਜ਼ਿਆਦਾ ਵੈਸੇ ਵੀ ਹੁਣ ਉਹਨੇ ਦੇਖੋ ਖੁਰਾਕ ਸੀ ਜਿਹੜੀ ਉਹ ਬਹੁਤ ਸਾਰੀ ਖਾ ਲਈ। ਅੱਗੇ ਜਾ ਕੇ ਤੁਹਾਡੇ ਖੇਤ ਦੇ ਵਿੱਚ ਉਹ ਦੋ ਹੀ ਕੰਮ ਕਰੂਗਾ, ਇੱਕ ਤਾਂ ਬੀਜ ਦੀ ਪ੍ਰੋਬਲਮ ਆ ਸਕਦੀ ਹੈ, ਅਗਲੇ ਦਿਨਾਂ ਦੇ ਵਿੱਚ ਉਹ ਬੀਜ ਛੱਡ ਕੇ ਜਾ ਸਕਦਾ, ਅਤੇ ਦੂਸਰਾ ਕਈ ਵਾਰੀ ਕੀ ਹੁੰਦਾ ਨਾ, ਡਿੱਗਣ ਦੀ ਪ੍ਰੋਬਲਮ ਆ ਜਾਂਦੀ ਹੈ, ਅਤੇ ਬਾਕੀ ਜਿਹੜੀ ਫੰਗਸ ਦੀ ਜੜ ਤਾਂ ਇਹ ਹੁੰਦੀ ਹੁੰਦਾ ਗਾ। ਤੇ ਆਪਣੇ ਅੱਗੇ ਜਾ ਕੇ ਕੋਈ ਪ੍ਰੋਬਲਮ ਆਉਂਦੀ ਆ, ਫਿਰ ਇਹਨਾਂ ਚੀਜ਼ਾਂ ਨੂੰ ਆਪਾਂ ਖਤਮ ਕਰਕੇ ਵੀ ਲੈਣਾ ਵੀ ਕੁਛ ਨਹੀਂ ਹੈਗਾ। ਸੋ ਇਸੇ ਕਰਕੇ ਦਿਨਾਂ ਦਾ ਧਿਆਨ ਰੱਖਿਓ ਪਹਿਲਾਂ। ਅਗਲੀ ਗੱਲ ਕਿਸਾਨ ਭਰਾਵੋ, ਤੁਸੀਂ ਜਿਹੜਾ ਵੀ ਆਪਾਂ ਗੱਲਬਾਤ ਕਰਦੇ ਹਾਂ ਕਿ ਟੈਕਨੀਕਲ ਵਰਤਣਾ ਗਾ, ਤਾਂ ਪਹਿਲਾ ਨੰਬਰ ਧੁੱਪ ਚੰਗੀ ਲੱਗਣੀ ਚਾਹੀਦੀ ਹੈ। ਜਦੋਂ ਜਿਹੜੇ ਦਿਨਾਂ ਦੇ ਵਿੱਚ ਧੁੱਪ ਨਹੀਂ ਲੱਗਦੀ, ਜਦੋਂ ਆਪਾਂ ਉਹਨਾਂ ਦਿਨਾਂ ਦੇ ਵਿੱਚ ਕਈ ਵਾਰੀ ਕਰੈਸ ਹੋ ਜਾਂਦਾ ਆਪਣਾ ਕੀਤਾ ਹੋਇਆ ਛਿੜਕਿਆ ਹੈਗਾ ਜਿਹੜਾ, ਉਹ ਧੁੰਦਾਂ ਦੇ ਨਾਲ, ਉਹ ਬੱਦਲਵਾਈ ਦੇ ਨਾਲ, ਉਹ ਮੀਂਹ ਕਣੀਆਂ ਪਈਆਂ ਨੇ ਪਿਛਲੇ ਦਿਨਾਂ ਦੇ ਵਿੱਚ, ਉਹਨਾਂ ਦੇ ਨਾਲ ਜਦੋਂ ਕਰੈਸ ਹੋ ਜਾਂਦਾ, ਉੱਥੇ ਉਹਦੀ ਕੰਮ ਕਰਨ ਦੀ ਸਮਤਾ ਕਾਫੀ ਘੱਟ ਜਾਂਦੀ। ਆਪਾਂ ਪਿਛਲੇ ਦਿਨਾਂ ਦੇ ਵਿੱਚ ਇੱਕ ਵੀਡੀਓ ਵੀ ਪਾਈ ਸੀ, ਉਹ ਇਸੇ ਕਰਕੇ ਪਾਈ ਸੀ ਕਿ ਬਹੁਤ ਸਾਰੇ ਕਿਸਾਨ ਭਰਾ ਭੱਬਲ ਭੂਸੇ ਦੇ ਵਿੱਚ ਹੁੰਦੇ ਨੇ ਕਿ ਯਾਰ ਹੁਣ ਆਪਣੀ ਦਵਾਈ ਕੰਮ ਕਿੰਨਾ ਕੁ ਕਰੂ, ਉਹ ਤੁਸੀਂ ਉਹ ਵੀਡੀਓ ਦੇਖ ਸਕਦੇ ਹੋ। ਹੁਣ ਅਗਲੀ ਗੱਲ ਕਰੀਏ, ਵੱਡੀ ਗੱਲ ਨਮੀ ਦੀ, ਤੁਹਾਡੇ ਖੇਤ ਦੇ ਵਿੱਚ ਨਮੀ ਕਿੰਨੀ ਕੁ ਆ। ਹੁਣ ਬਹੁਤ ਸਾਰੇ ਵੀਰਾਂ ਨੇ ਪਿਛਲੇ ਦਿਨਾਂ ਦੇ ਵਿੱਚ ਛਿੜਕਿਆ ਕੀਤਾ, ਥੋੜ੍ਹੇ ਜਿਹੇ ਖੇਤ ਰੁੱਖੇ ਹੋ ਗਏ ਜਦੋਂ ਉਸ ਟਾਈਮ 'ਤੇ, ਕਿਉਂਕਿ ਅੱਜ ਤੋਂ ਜੇਕਰ ਆਪਾਂ ਵੀਹ ਕੁ ਦਿਨ ਪਹਿਲਾਂ ਚਲੇ ਜਾਈਏ ਤਾਂ ਕਾਫੀ ਸਾਰੀ ਗਰਮੀ ਸੀ। ਗਰਮੀ ਕਹਿਣ ਦਾ ਭਾਵ ਚੰਗੀ ਧੁੱਪ ਨਿਕਲਦੀ ਸੀ, ਪੂਰਾ ਟੌਪ ਦਾ ਸੂਰਜ ਚੜ੍ਹਦਾ ਸੀ। ਉਹਨਾਂ ਦਿਨਾਂ ਦੇ ਵਿੱਚ ਦਿਨਾਂ ਦੇ ਵਿੱਚ ਹੀ ਜਿਹੜਾ ਖੇਤ ਸੀਗਾ ਉਹ ਖੁਸ਼ਕ ਹੁੰਦਾ ਸੀ। ਉੱਥੇ ਬਹੁਤ ਸਾਰੇ ਕਿਸਾਨ ਭਰਾਵਾਂ ਤੋਂ ਕੀ ਹੋਇਆ ਕਿ ਜ਼ਿਆਦਾ ਰੁੱਖੇ ਦੇ ਵਿੱਚ ਜਾਂ ਜ਼ਿਆਦਾ ਕਰੜੇ ਜਾਂ ਜ਼ਿਆਦਾ ਸੁੱਕੇ ਖੇਤ ਦੇ ਵਿੱਚ ਜਿਹੜੀ ਸਪਰੇਅ ਕਰਨ ਦੇ ਦਿਨ ਸੀ ਉਹ ਚਲੇ ਗਏ।
ਕਹਿਣ ਦਾ ਭਾਵ ਉਹਨਾਂ ਦਿਨਾਂ ਦੇ ਵਿੱਚ ਸਪਰੇਅ ਕੀਤੀ ਗਈ ਕਿ ਜਿੱਥੇ ਕਿਤੇ ਥੋੜ੍ਹਾ ਜਿਹਾ ਖੇਤ ਰੁੱਖਾ ਸੀ, ਉੱਥੇ ਕੰਮ ਕਰਨ ਦੀ ਜਿਹੜੀ ਸਮਤਾ ਉਹ ਘੱਟ ਜਾਂਦੀ ਹੈ। ਇਹ ਸਪਰੇਅ ਨੇ ਕੰਮ ਭਾਵੇਂ ਕਿ ਸੁੱਕੇ ਦੇ ਵਿੱਚ ਹੀ ਕਰਨਾ ਹੁੰਦਾ, ਪਰ ਕਰਨਾ ਕਿਵੇਂ ਹੁੰਦਾ? ਤੁਹਾਡੇ ਖੇਤ ਦੇ ਵਿੱਚ ਇੱਕ ਸਿਰਫ ਅਤੇ ਸਿਰਫ ਤੁਹਾਡਾ ਥੋੜ੍ਹਾ ਜਿਹਾ ਪੈਰ ਨੂੰ ਪਤਾ ਲੱਗਣਾ ਹੋਣਾ ਚਾਹੀਦਾ ਕਿ ਆਪਣਾ ਪੈਰ ਦੱਸੇ ਆਪਾਂ ਨੂੰ, ਜਿਹੜੇ ਕਿਸਾਨ ਖੇਤੀ ਕਰਦੇ, ਕਿ ਆਪਣੇ ਪੈਰ ਦੇ ਵਿੱਚ ਇੰਨੀ ਕੁ ਨਮੀ ਜੱਜ ਹੋਣੀ ਚਾਹੀਦੀ ਹੈ ਕਿ ਥੋੜ੍ਹਾ ਜਿਹਾ ਪੈਰ ਜਿਹਾ ਆਪਣਾ ਸਪੇ, ਪਰ ਇਹ ਨਹੀਂ ਹੈਗਾ ਕਿ ਪੈਰ ਦੇ ਨਾਲ ਮਿੱਟੀ ਲੱਗ ਜੇ। ਜੇਕਰ ਆਪਾਂ ਉਹਨਾਂ ਟਾਈਮਾਂ ਦੇ ਵਿੱਚ ਉਸ ਗਿੱਲ 'ਤੇ ਛਿੜਕਿਆ ਕਰਦੇ ਹਾਂ, ਅਗਲੇ ਦਿਨਾਂ ਦੇ ਵਿੱਚ ਜਦੋਂ ਖੇਤ ਸੁੱਕਦਾ, ਕੰਮ ਉਦੋਂ ਹੀ ਹੋਣਾ ਹੁੰਦਾ ਸੁੱਕਦਾ, ਪਰ ਆਪਾਂ ਨੇ ਦੇ ਦੇਣਾ ਇਹਨੂੰ ਗਿੱਲ ਦੇ ਵਿੱਚ ਹੁੰਦਾ ਗਾ ਜ਼ਹਿਰ ਨੂੰ, ਉਹਨਾਂ ਦੀਆਂ ਬੂਟੇ ਦੀਆਂ ਜੜ੍ਹਾਂ ਜਾਂ ਬੂਟੇ ਦੇ ਪੱਤਿਆਂ ਰਾਹੀਂ, ਜਿਵੇਂ ਵੀ ਇਹ ਜ਼ਹਿਰਾਂ ਜਿਹੜੀਆਂ ਕੰਮ ਕਰਦੀਆਂ ਨੇ, ਵੱਖੋ ਵੱਖਰੇ ਵੇ ਨੇ ਇਹਨਾਂ ਦੇ ਕੰਮ ਕਰਨ ਦੇ। ਪਹਿਲਾ ਕਾਰਨ ਹੋ ਗਿਆ ਕਿ ਕਈ ਵਾਰੀ ਮੌਸਮ ਦੇ ਨਾਲ ਕਰੈਸ ਹੋ ਗਈ, ਭਾਵੇਂ ਮੀਂਹ ਪੈ ਗਿਆ, ਭਾਵੇਂ ਜ਼ਿਆਦਾ ਧੁੱਪ ਨਹੀਂ ਨਿਕਲੀ, ਬੱਦਲਵਾਈ ਵੱਧ ਗਈ ਜਾਂ ਤਰੇਲ ਪੈਣੀ ਸ਼ੁਰੂ ਹੋ ਗਈ। ਤਰੇਲ ਕਹਿਣ ਦਾ ਭਾਵ ਧੁੰਦ ਦੇ ਦਿਨ ਚੱਲਦੇ ਆ। ਅਤੇ ਦੂਸਰਾ ਕਾਰਨ ਜ਼ਿਆਦਾ ਸੁੱਕ ਦੇ ਵਿੱਚ। ਇੱਕ ਹੋਰ ਵੱਡਾ ਕਾਰਨ ਹੁੰਦਾ ਗਾ, ਕਈ ਵਾਰੀ ਨਾ ਆਪਣੇ ਬਹੁਤ ਸਾਰੇ ਕਿਸਾਨ ਭਰਾ ਆਮ ਹੀ ਦੇਖਿਆ ਕਿ ਬਾਹਲੇ ਤਾਂ ਕਹਿ ਨਹੀਂ ਸਕਦੇ ਕਿ ਜਿੱਥੋਂ ਤੱਕ ਗੱਲਬਾਤ ਹੁੰਦੀ ਹੈ ਜਾਂ ਹੋਰ ਆਪਾਂ ਆਮ ਦੇਖਦੇ ਹਾਂ ਖੇਤਾਂ ਦੇ ਵਿੱਚ, ਜਦੋਂ ਫੀਲਡ ਦੇ ਵਿੱਚ ਜਾਂਦੇ ਹਾਂ, ਤਾਂ ਜਿਹੜਾ ਛਿੜਕਿਆ ਕਰਨ ਦਾ ਤਰੀਕਾ, ਜਿਹੜੀ ਨਿਊਜ਼ਲ ਆ ਗਈ, ਜਦੋਂ ਆਪਣੇ ਕਿਤੇ ਥੋੜ੍ਹਾ ਗੁੱਲੀ ਡੰਡਾ ਹੁੰਦਾ, ਜਦੋਂ ਕਿਤੇ ਘੱਟ ਗੁੱਲੀ ਡੰਡਾ ਹੁੰਦਾ ਗਾ, ਉਦੋਂ ਜਿਹੜੀ ਆਮ ਨਿਊਜ਼ਲ ਜਿਹਦੇ ਨਾਲ ਆਪਾਂ ਉੱਪਰ ਛਿੜਕਿਆ ਕਰਦੇ ਹਾਂ ਝੋਨੇ 'ਤੇ, ਕਣਕ 'ਤੇ ਆਮ, ਉਹ ਕਰਨ ਦੀ ਬਜਾਏ ਕੱਟ ਵਾਲੀ ਨਿਊਜ਼ਲ ਨਾਲ ਨਹੀਂ ਕਰਦੇ ਬਹੁਤ ਸਾਰੇ ਕਿਸਾਨ ਭਰਾ, ਕਿਉਂਕਿ ਥੋੜ੍ਹਾ ਹੁੰਦਾ, ਕਿਤੇ ਨਾ ਕਿਤੇ ਉਹ ਖਤਮ ਹੋ ਜਾਂਦਾ, ਲੱਗਦਾ ਕਿ ਯਾਰ ਨਿਊਜ਼ਲ ਦਾ ਕੋਈ ਵੀ ਰੋਲ ਨਹੀਂ। ਪਰ ਜੇ ਆਪਾਂ ਇਸ ਚੀਜ਼ ਨੂੰ ਸਮਝੀਏ ਜਾਂ ਇਸ ਚੀਜ਼ ਦਾ ਹਿਸਾਬ ਕਿਤਾਬ ਲਾਈਏ, ਤਾਂ ਜਿੱਥੇ ਕਿਤੇ ਕੱਟ ਵਾਲੀ ਨਿਊਜ਼ਲ ਨਾਲ ਛਿੜਕਿਆ ਕੀਤਾ ਜਾਂਦਾ, ਉੱਥੇ ਰਿਜ਼ਲਟ ਜ਼ਿਆਦਾ ਦੇਖਣ ਨੂੰ ਮਿਲਿਆ, ਜਿਹੜੀ ਨੋਟ ਕਰਨ ਵਾਲੀ ਗੱਲ ਆ। ਪਰ ਬਹੁਤ ਸਾਰੇ ਕਿਸਾਨ ਭਰਾ ਨੇ, ਨੱਬੇ ਪਰਸੈਂਟ ਕਿਸਾਨ ਨੇਗੇ ਜਿਹੜੇ ਨਿਊਜ਼ਲ ਜਿਹੜੀ ਉਹ ਆਮ ਹੀ ਵਰਤਦੇ ਆ, ਕੱਟ ਵਾਲੀ ਨਿਊਜ਼ਲ ਨਹੀਂ ਵਰਤਦੇ। ਜਦੋਂ ਕਿ ਕੱਟ ਵਾਲੀ ਨਿਊਜ਼ਲ ਦੇ ਨਾਲ ਜੋ ਤੁਸੀਂ ਛਿੜਕਿਆ ਕਰੋਗੇ, ਇੱਕ ਤਾਂ ਉਹਦੇ ਨਾਲ ਜ਼ਿਆਦਾ ਇੱਧਰ ਉੱਧਰ ਜਾਣ ਦੀ ਲੋੜ ਨਹੀਂ ਪੈਂਦੀ, ਤੁਸੀਂ ਸਿੱਧਾ ਫੁਹਾਰਾ ਮਾਰ ਸਕਦੇ ਹੋ। ਦੂਸਰਾ ਨੰਬਰ, ਉਹਦੇ ਨਾਲ ਜਗ੍ਹਾ ਨਹੀਂ ਰਹਿੰਦੀ, ਕਿਉਂਕਿ ਦੇਖੋ ਇਹਨੇ ਉਹਦੀ ਸਮੈਲ ਨਾਲ ਜਾਂ ਇਹਨੇ ਉਹਦੇ ਕਿਸੇ ਤਰੀਕੇ ਦੇ ਛੱਡੇ ਹੋਏ ਵਾਇਰਸ ਨਾਲ ਨਹੀਂ ਮਰਨਾ। ਇਹ ਜਿਹੜੇ ਪੱਤੇ ਦੇ ਉੱਤੇ, ਜਿੱਥੇ ਵੀ ਜਿਹੜੀ ਧਰਤੀ ਦੇ ਉੱਤੇ ਛਿੜਕਿਆ ਹੋਊਗਾ, ਉੱਥੇ ਹੀ ਕੰਮ ਕਰਨਾ ਗਾ। ਇਸ ਜਿਹੜਾ ਆਪਾਂ ਕਹਿ ਦਈਏ ਹਰਬੀਸਾਈਡ ਹੁੰਦੇ ਨੇ ਜਿਹੜੇ ਇਸ ਤਰੀਕੇ ਦੇ ਕਣਕ ਦੇ ਵਿੱਚ ਕਰਨ ਵਾਲੇ। ਤੁਸੀਂ ਜੇਕਰ ਇਹਨਾਂ ਚੀਜ਼ਾਂ ਨੂੰ ਸਮਝ ਲਿਆ, ਫਿਰ ਕੁਛ ਹੱਦ ਤੱਕ ਤੁਸੀਂ ਕੋਈ ਵੀ ਟੈਕਨੀਕਲ ਵਰਤਦੇ ਹੋ, ਉਹਦੇ ਤੋਂ ਤੁਸੀਂ ਟੈਕਨੀਕਲ ਦੀ ਪਾਵਰ ਦੇ ਹਿਸਾਬ ਦੇ ਨਾਲ ਤੁਸੀਂ ਕੰਮ ਲੈ ਸਕਦੇ ਹੋ। ਚੌਥਾ ਕਾਰਨ ਬਣਦਾ ਗਾ ਕਿਸਾਨ ਭਰਾਵੋ ਜਿਹੜਾ ਹੁੰਦਾ ਪਾਣੀ ਘੱਟ ਲੱਗਣਾ। ਬਹੁਤ ਸਾਰੇ ਵੀਰਾਂ ਤੋਂ ਪਾਣੀ ਆ ਜਿਹੜਾ ਉਹ ਬਹੁਤ ਘੱਟ ਲੱਗਦਾ, ਇੱਥੋਂ ਤੱਕ ਕਿ ਸੱਤਰ ਅੱਸੀ ਸੌ ਲੀਟਰ ਤੱਕ ਹੀ ਪਾਣੀ ਲਾਉਂਦਾ, ਜਦੋਂ ਕਿ ਡੇਢ ਸੌ ਲੀਟਰ ਪਾਣੀ ਘੱਟੋ ਘੱਟ ਲਾਉਣਾ ਜ਼ਰੂਰੀ ਬਣਦਾ। ਅੱਵਲ ਤਾਂ ਦੋ ਸੌ ਲੀਟਰ ਲਾ ਲਿਆ ਕਰੋ। ਜਦੋਂ ਚੰਗਾ ਪਾਣੀ ਲੱਗਿਆ ਹੋਊ, ਉੱਥੇ ਕਿਤੇ ਜਗ੍ਹਾ ਰਹਿਣ ਦੀ ਪ੍ਰੋਬਲਮ ਨਹੀਂ ਆਉਂਦੀ। ਕੱਟ ਵਾਲੀ ਨਿਊਜ਼ਲ ਦੇ ਨਾਲ ਵੈਸੇ ਵੀ ਤੁਹਾਡੇ ਤੋਂ ਪਾਣੀ ਐਟੋਮੈਟਿਕਲੀ ਚੰਗਾ ਪਾਣੀ ਲੱਗੂਗਾ, ਕਿਉਂਕਿ ਉਹਦੇ ਨਾਲ ਆਪਾਂ ਇੱਧਰ ਉੱਧਰ ਜਿਹੜਾ ਬਾਂਹ ਘੁਮਾਉਂਦੇ ਆ ਜਦੋਂ, ਉਹਦੇ ਨਾਲ ਜਗਾਵਾਂ ਰਹਿ ਜਾਂਦੇ ਨੇ, ਕਈ ਥਾਵਾਂ ਰਹਿ ਜਾਂਦੀਆਂ ਨੇਗੀਆਂ। ਫਿਰ ਉੱਥੇ ਜਦੋਂ ਕੰਮ ਨਹੀਂ ਹੁੰਦਾ, ਕੁਛ ਕੁ ਗੁੱਲੀ ਡੰਡਾ ਮਰ ਜਾਂਦਾ, ਫਿਰ ਨਾ ਤਾਂ ਦੁਬਾਰੇ ਕਰਨ ਜੋਗਰਾ ਹੁੰਦਾ ਕਿਸਾਨ ਭਰਾ ਅਤੇ ਨਾ ਹੀ ਉਹ ਗੁੱਲੀ ਡੰਡਾ ਜਿਹੜਾ ਚੰਗੀ ਤਰ੍ਹਾਂ ਮਰਿਆ ਹੁੰਦਾ। ਫਿਰ ਉਹ ਜਦੋਂ ਕਣਕ ਦੇ ਨਿਸਾਰੇ ਦੇ ਸਮੇਂ ਜਦੋਂ ਉੱਪਰੋਂ ਝਾਕਦਾ, ਉਦੋਂ ਐਂ ਲੱਗਦਾ ਕਿ ਯਾਰ ਗੁੱਲੀ ਡੰਡਾ ਹੀ ਖੜ੍ਹਾ ਗਾ, ਭਾਵੇਂ ਕਿ ਉਹ ਥੋੜ੍ਹੀ ਮਾਤਰਾ ਦੇ ਵਿੱਚ ਹੁੰਦਾ, ਦੌਗੀਆਂ ਦੇ ਵਿੱਚ ਹੁੰਦਾ ਗਾ। ਅਗਲੇ ਸਾਲ ਵਾਸਤੇ ਉਹ ਆਪਣੀ ਜਿਹੜੀ ਅਗਲੀ ਜਨਰੇਸ਼ਨ ਆ, ਉਹ ਤੁਹਾਡੇ ਖੇਤ ਦੇ ਵਿੱਚ ਪਾਲ ਚੁੱਕਿਆ ਹੁੰਦਾ ਅਤੇ ਅਗਲੇ ਸਾਲ ਵਾਸਤੇ ਉਹ ਫੇਰ ਤਿਆਰ ਖੜ੍ਹਾ ਹੁੰਦਾ ਗਾ। ਇਹ ਕੁਛ ਕੁ ਕਾਰਨ ਨੇ ਜਿਹੜੇ, ਹੋਰ ਵੀ ਦੋ ਚਾਰ ਕਾਰਨ ਹੋਣਗੇ ਜਿਹੜੇ ਤੁਹਾਡੇ ਧਿਆਨ ਦੇ ਵਿੱਚ ਹੋਣਗੇ, ਉਹਨਾਂ 'ਤੇ ਜ਼ਰੂਰ ਧਿਆਨ ਮਾਰ ਲਿਆ ਕਰੋ ਕਿਸਾਨ ਭਰਾਵੋ, ਸਾਰੇ ਨਹੀਂ ਇੱਥੇ ਦੱਸੇ ਜਾ ਸਕਦੇ। ਅਤੇ ਦੂਸਰਾ ਨੰਬਰ ਇੱਕ ਹੋਰ ਨਾਲ ਦੀ ਨਾਲ ਗੱਲ ਆਪਾਂ ਐਡ ਔਨ ਕਰ ਲਈਏ। ਬਹੁਤ ਸਾਰੇ ਕਿਸਾਨ ਭਰਾ ਹੁਣ ਅਗਲੇ ਦਿਨਾਂ ਦੇ ਵਿੱਚ ਜਾਂ ਜਾਂ ਹੁਣ ਇਹਨਾਂ ਦਿਨਾਂ ਦੇ ਵਿੱਚ ਕੁਛ ਕੁ ਸਖਤ ਜਿਹਦੇ ਜਿਹਦੇ ਨਾਲ ਕਿ ਕਣਕ ਕਈ ਵਾਰੀ ਖੜ੍ਹਨ ਦੀ ਪ੍ਰੋਬਲਮ ਆ ਜਾਂਦੀ ਹੈ, ਜਿਵੇਂ ਕਿ ਆਪਾਂ ਕਹਿ ਲਈਏ ਟੋਟਲ ਵਾਲਾ ਟੈਕਨੀਕਲ ਹੋਇਆ ਜਾਂ ਲੀਡਰ ਵਾਲਾ ਹੋਇਆ ਜਾਂ ਐਕਸੀਅਲ ਨਾਲ ਜਾਂ ਅਟਲਾਂਟਿਸ ਨਾਲ, ਇਹਨਾਂ ਟੈਕਨੀਕਲ ਦੇ ਨਾਲ ਕਿਤੇ ਨਾ ਕਿਤੇ ਲੱਗਦਾ ਹੁੰਦਾ ਕਿਸਾਨ ਭਰਾਵਾਂ ਨੂੰ ਕਿ ਕਣਕ ਦਾ ਜਿਹੜਾ ਵਾਧਾ ਉਹ ਰੁਕ ਗਿਆ। ਜਦੋਂ ਕਿ ਇਹ ਜਿਹੜਾ ਵਾਧਾ ਇੱਕ ਵਾਰੀ ਰੁਕ ਜਾਣਾ, ਥੋੜ੍ਹਾ ਰੁਕ ਜਾਣ ਦੇ ਨਾਲ ਆਪਣਾ ਝਾੜ ਘੱਟਦਾ ਨਹੀਂ, ਉਲਟਾ ਝਾੜ ਵੱਧਦਾ। ਕਹਿਣ ਦਾ ਭਾਵ ਉਹਦਾ ਅਸਰ ਚੰਗਾ ਪੈਂਦਾ। ਜੇਕਰ ਆਪਾਂ ਤੀਹ ਪੈਂਤੀ ਦਿਨਾਂ ਦੇ ਉੱਤੇ ਕਣਕ ਦੇ ਉੱਤੇ ਛਿੜਕਾਅ ਕਰ ਦਿੱਤਾ, ਆਪਣੀ ਕਣਕ ਦਾ ਵਾਧਾ ਰੁਕ ਗਿਆ, ਇੱਕ ਲੇਵਲ ਤੱਕ ਰੁਕ ਗਿਆ। ਇਹ ਨਹੀਂ ਹੈਗਾ ਕਿ ਕਣਕ ਬਿਲਕੁਲ ਹੀ ਤੀਲਾ ਤੀਲਾ ਖੜ੍ਹ ਗਈ, ਉਹ ਤਾਂ ਦੇਖ ਨੁਕਸਾਨ ਕਰੂਗੀ ਕਰੂਗਾ। ਜੇਕਰ ਕਿਤੇ ਤੁਹਾਡੀ ਕਣਕ ਦਾ ਵਾਧਾ ਥੋੜ੍ਹਾ ਮੋਟਾ ਰੁਕਿਆ ਇਹਨਾਂ ਕਿਸੇ ਵੀ ਤਰ੍ਹਾਂ ਦੇ ਛਿੜਕਾਅ ਕੀਤੇ ਦੇ ਨਾਲ, ਉਹਦੇ ਨਾਲ ਅੱਗੇ ਜਾ ਕੇ ਤੁਹਾਡੇ ਝਾੜ 'ਤੇ ਆਪਾਂ ਕਹਿ ਦਈਏ ਕਿ ਇੱਕ ਚੰਗਾ ਪ੍ਰਭਾਵ ਪੈਣਾ, ਮਾੜਾ ਨਹੀਂ ਪੈਣਾ। ਉਹਦੇ ਨਾਲ ਜੜ੍ਹਾਂ ਦਾ ਜਿਹੜਾ ਵਾਧਾ ਗਾ ਉਹ ਜ਼ਿਆਦਾ ਕਰਦੀ ਆ, ਫਸਲ ਜ਼ਿਆਦਾ ਸਟਰੋਂਗ ਬਣਦੀ ਆ, ਬੂਟਾ ਵੱਧ ਮਾਰਿਆ ਜਾਂਦਾ। ਇਹ ਕਾਰਨ ਹੋ ਗਿਆ ਜੇਕਰ ਰੁਕਦੀ ਆ ਕਣਕ। ਦੂਸਰਾ ਨੰਬਰ, ਕਣਕ ਰੁਕਦੀ ਆ ਤਾਂ ਉਹਦੇ ਰੁਕਣ ਤੋਂ ਕੀ ਕਰੀਏ? ਹੁਣ ਬਹੁਤ ਸਾਰੇ ਵੀਰ ਨੇ ਜਿਹੜੇ ਪੰਜਾਹ ਪਚਵੰਜਾ ਦਿਨਾਂ 'ਤੇ ਕਣਕ ਲਿਜਾ ਚੁੱਕੇ ਨੇ ਜਾਂ ਉਹਨਾਂ ਦੀ ਕਣਕ ਜਾ ਚੁੱਕੀ ਆ, ਹੁਣ ਉਹ ਕੀ ਕਰਨ? ਤਾਂ ਕਿਸਾਨ ਭਰਾਵੋ, ਇੱਕ ਜ਼ਰੂਰ ਧਿਆਨ ਮਾਰ ਲਿਓ, ਤੁਸੀਂ ਐਕਸੀਅਲ ਕਰ ਰਹੇ ਹੋ, ਕੋਈ ਵੀ ਕਰ ਰਹੇ ਹੋ, ਉਹਦੇ ਨਾਲ ਟੋਪਕ ਦਾ ਇੱਕ ਪੈਕ ਜ਼ਰੂਰ ਐਡ ਕਰ ਲਿਆ ਕਰੋ। ਜੇਕਰ ਬਿਲਕੁਲ ਲੋੜ ਵੀ ਨਹੀਂ, ਫੇਰ ਵੀ ਕਰ ਲਿਆ ਕਰੋ। ਦੋ ਢਾਈ ਸੌ ਰੁਪਏ ਦਾ ਖਰਚਾ ਗਾ ਇਹ, ਇੱਦੂ ਘੱਟ ਦਾ ਵੀ ਮਿਲ ਜਾਂਦਾ ਗਾ, ਪਰ ਤੁਹਾਡੀ ਕਣਕ ਨੂੰ ਜਿਹੜਾ ਝਟਕਾ ਗਾ ਉਹ ਕਾਫੀ ਹੱਦ ਤੱਕ ਨਹੀਂ ਲੱਗਦਾ। ਕਹਿਣ ਦਾ ਭਾਵ ਇਹ, ਇਹਨੂੰ ਤੁਸੀਂ ਇਹ ਸੋਚ ਕੇ ਐਡ ਕਰ ਸਕਦੇ ਹੋ ਕਿ ਝਟਕਾ ਰੋਕਣ ਖਾਤਰ ਆਪਾਂ ਟੋਪਕ ਐਡ ਕਰ ਲਈ, ਨਾ ਕਿ ਗੁੱਲੀ ਡੰਡਾ ਮਾਰਨ ਖਾਤਰ, ਕਿਉਂਕਿ ਗੁੱਲੀ ਡੰਡਾ ਮਾਰਨਾ ਟੋਪਕ ਦੀ ਡੋਜ਼ ਬਹੁਤ ਪੈਂਦੀ ਹੈ, ਗੁੱਲੀ ਡੰਡਾ ਫੇਰ ਵੀ ਕਿਤੇ ਨਾ ਕਿਤੇ ਰਹਿ ਜਾਂਦਾ। ਪਰ ਜੇਕਰ ਆਪਾਂ ਗੱਲ ਕਰੀਏ ਵੱਡੇ ਗੁੱਲੀ ਡੰਡੇ ਦੀ, ਹੁਣ ਪੰਜਾਹ ਪਚਵੰਜਾ ਦਿਨਾਂ 'ਤੇ ਕਿਤੇ ਨਾ ਕਿਤੇ ਵੱਡੇ ਗੁੱਲੀ ਡੰਡੇ 'ਤੇ ਵਧੀਆ ਕੰਮ ਕਰਦੀ ਹੈ, ਨਾਲ ਟੋਪਕ ਐਡ ਕਰ ਲਿਆ ਕਰੋ। ਇਹ ਪ੍ਰੈਕਟੀਕਲ ਕੀਤੇ ਹੋਏ ਖੇਤਾਂ ਦੇ ਵਿੱਚੋਂ ਨਿਕਲੇ ਹੋਏ ਤਜਰਬੇ ਨੇ, ਇਹ ਕੋਈ ਕਿਤਾਬੀ ਗੱਲਾਂ ਨਹੀਂ ਹੈਗੀਆਂ। ਸੋ ਵੀਡੀਓ ਦੇਖਣ ਦੇ ਲਈ, ਵੀਡੀਓ ਨਾਲ ਜੁੜੇ ਰਹਿਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।